ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਡੇ ਦਰਮਿਆਨ ਸਾਡੇ ਗੁਰਦੁਆਰਾ ਸਾਹਿਬ ਦੀ ਲੰਗਰ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ, ਸੋ ਸਾਰੇ ਪਹੁੰਚੇ ਨੇ ਜੀ। ਤੇ ਹਰੇਕ ਸਾਲ ਦੀ ਤਰ੍ਹਾਂ ਜਿਵੇਂ ਅਸੀਂ ਫਤਿਹਗੜ੍ਹ ਸਾਹਿਬ ਲੰਗਰ ਦੀ ਸੇਵਾ ਲੈ ਕੇ ਜਾਂਦੇ ਹੁੰਦੇ ਆ ਜੀ, ਤੇ ਇਸ ਵਾਰ ਵੀ ਅਸੀਂ ਮਤਲਬ ਉਗਰਾਹੀ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਅੱਜ ਤੋਂ। ਤੇ ਸਭ ਤੋਂ ਪਹਿਲੀ ਸੇਵਾ ਜਿਹੜੀ ਇੱਕ ਸਾਡੇ ਐਨ ਆਰ ਆਈ ਵੀਰ, ਉਹਨਾਂ ਨੇ ਆਪਣਾ ਨਾਮ ਹਾਲਾਂਕਿ ਗੁਪਤ ਰੱਖਣ ਦਾ ਸਾਨੂੰ ਕਿਹਾ, ਤੇ ਉਹਨਾਂ ਵੱਲੋਂ ਸਾਨੂੰ ਮਾਇਆ ਦੀ ਸੇਵਾ ਪਹੁੰਚੀ ਹੈ ਜੀ ਸਾਡੇ ਕੋਲੇ। ਸੋ ਸਾਡੀ ਲੰਗਰ ਕਮੇਟੀ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਬਾਕੀ ਮਾਇਆ ਆਪਾਂ ਪ੍ਰਧਾਨ ਜੀ ਨੂੰ ਇੱਕ ਵਾਰ ਹੈਂਡਓਵਰ ਕਰਾ ਦਈਏ। ਤੇ ਪ੍ਰਧਾਨ ਜੀ ਆ ਜਾਓ।
ਬੋਲ ਦੇ ਨਾ ਕਿੰਨੀ ਹੈ, ਬੋਲ ਦੇ।
ਹਾਂਜੀ,
ਵਾਹਿ ਬੋਲੇ ਸੋ ਨਿਹਾਲ।
ਬਾਕੀ
ਸਤਿ ਸ੍ਰੀ ਅਕਾਲ।
ਸੋ ਇਹ ਸਾਡੇ ਅਮਰੀਕਾ ਤੋਂ ਇੱਕ ਐਨ ਆਰ ਆਈ ਵੀਰ ਜੀ ਨੇ, ਉਹ ਆਪਣੀਆਂ ਵੀਡੀਓ ਦੇਖਦੇ ਆ ਜੀ ਕਾਫੀ ਲੰਬੇ ਸਮੇਂ ਤੋਂ। ਸੋ ਉਹਨਾਂ ਵੱਲੋਂ ਇੱਕ ਸੇਵਾ ਕੀਤੀ ਹੈ ਜੀ ਮਾਇਆ ਦੀ। ਸੋ ਬਾਕੀ ਮਾੜਾ ਤੁਸੀਂ ਵੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੇ ਐਨ ਆਰ ਆਈ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਵੇਂ ਬਾਈ ਜੀ ਨੇ ਦੱਸਿਆ ਕਿ ਉਹ ਆਪਣਾ ਨਾਮ ਥੋੜ੍ਹਾ ਜਿਹਾ ਗੁਪਤ ਤਰੀਕੇ ਨਾਲ ਰੱਖਣਾ ਚਾਹੁੰਦੇ ਨੇ, ਤਾਂ ਅਸੀਂ ਉਹਨਾਂ ਦਾ ਨਾਮ ਮਤਲਬ ਗੁਪਤ ਹੀ ਰੱਖਾਂਗੇ, ਕੋਈ ਇਹ ਜੀ ਉਹ ਨਹੀਂ।
ਜੀ। ਬਿਲਕੁਲ ਜੀ,
ਅਤੇ ਅਸੀਂ ਉਹਨਾਂ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ। ਅਤੇ ਜਿਸ ਤਰ੍ਹਾਂ ਦਾ ਆਪ ਸਭ ਨੂੰ ਪਤਾ ਹੀ ਹੈ ਕਿ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਆਪਣੇ ਹਰ ਸਾਲ ਤਰ੍ਹਾਂ ਆਪਣਾ ਪਿੰਡ ਦਾ ਲੰਗਰ ਲੈ ਕੇ ਜਾਂਦੇ ਹਾਂ ਅਤੇ ਉੱਥੇ ਤਿੰਨ ਦਿਨ ਆਪਣਾ ਲੰਗਰ ਦਾ ਚੱਲਦਾ।
ਲੰਗਰ ਚੱਲਦਾ ਜੀ, ਬਿਲਕੁਲ
ਤਾਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸ਼ਹੀਦੀ ਜੋੜ ਮੇਲੇ 'ਤੇ ਵੱਧ ਤੋਂ ਵੱਧ ਪਹੁੰਚਣ ਕਿ ਉਹਨਾਂ ਦੀ ਯਾਦ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਵੇ।
ਜੀ। ਤੇ ਬਾਕੀ ਅੱਜ ਤੋਂ ਅਸੀਂ ਲੰਗਰ ਦੀ ਜਿਹੜੀ ਉਗਰਾਹੀ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਤੇ ਹੁਣ ਜੋ ਜੋ ਜਿਵੇਂ ਵੀ ਲੰਗਰ ਦੇ ਕੰਮਕਾਰ ਚੱਲਣਗੇ, ਸੋ ਸਾਰੇ ਆਪਾਂ ਤੁਹਾਡੇ ਦਰਮਿਆਨ ਰੱਖਦੇ ਰਹਾਂਗੇ ਜੀ। ਤੇ ਅੱਜ ਤਕਰੀਬਨ ਆਪਾਂ ਨੇ ਕੀ ਕੁਝ ਕਰਨਾ ਜੀ ਅੱਜ ਤੋਂ?
ਸੇਵਾ ਇੱਕ ਲੱਖ ਰੁਪਇਆ ਆਪਣੇ ਵੱਲੋਂ ਆਪਣੇ ਵੱਲ ਆਇਆ ਵੀਰ ਵੱਲੋਂ।
ਵੀਰ ਵੀਰ ਵੱਲੋਂ ਆਇਆ ਜੀ।
ਹਾਂ,
ਤੇ ਅੱਜ ਆਪਾਂ ਨੇ ਤਕਰੀਬਨ ਲੰਗਰ ਦੀ ਸ਼ੁਰੂਆਤ ਲਈ ਅੱਜ ਕੀ ਕੁਝ ਆਪਾਂ ਨੇ ਅੱਜ ਕਰਨਾ?
ਅੱਜ ਪਹਿਲਾਂ ਤਾਂ ਭੱਠੀਆਂ ਲੈ ਕੇ ਆਉਣੀ ਆਪਾਂ, ਤੇ ਫਿਰ ਜਿਵੇਂ ਵੀ ਉਗਰਾਹੀ ਚੱਲੂਗੀ ਗਰਾਹੀ ਵੀ ਕਰਾਂਗੇ।
ਠੀਕ ਹੈ ਜੀ, ਅੱਗੇ ਅੱਗੇ ਉਗਰਾਹੀ ਜਿਵੇਂ ਚੱਲੂਗੀ।
ਹਾਂ ਹਾਂ
ਹਾਂ, ਸੋ ਬਾਕੀ ਆਪਾਂ ਤੁਹਾਡੇ ਨਾਲ ਅੱਗੇ ਸਾਰਾ ਸਾਂਝਾ ਕਰਦਾ ਰਹਾਂਗੇ। ਸੋ ਵੀਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸੋ ਠੀਕ ਹੈ ਜੀ।
ਜਾਣਾ ਬਾਬੇ ਆਪਾਂ ਬਾਜ਼ਾਰ ਚ ਨੂੰ, ਬਾਜ਼ਾਰ 'ਚ ਕਹਿੰਦਾ ਤਾ ਯਾਰ ਉਹ।
ਲਓ ਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਆਪਾਂ ਮੋਰਿੰਡੇ ਆ ਗਏ ਜੀ।
ਹਾਂ, ਮੇਰੇ
ਸੋ ਅੱਜ ਮਤਲਬ ਲੰਗਰ ਦੇ ਸਮਾਨ ਦੇ ਵਿੱਚ ਜੋ ਜੋ ਵਰਤ ਹੋਣਾ, ਸਭ ਤੋਂ ਪਹਿਲਾਂ ਆਪਾਂ ਭੱਠੀਆਂ ਦਾ ਕੰਮ ਕਰਾਉਣਾ ਜੀ।
ਭੱਠੀਆਂ ਜੇ ਚੇਂਜ ਦੀ ਮਿਲਦੀ ਤਾਂ ਚੇਂਜ, ਜੇ ਮਤਲਬ ਇਹਦੇ ਨੁਕਸ ਨੁਕਸ ਕੱਢ ਕੇ ਇਹ 'ਚ ਇਹੀ ਨਵੀਂ ਵਰਗੀ ਬਣਦੀ ਹੋਈ ਤਾਂ ਇਹੀ।
ਭੱਠੀ ਚੇਂਜ ਕਰਨੀ ਆਪਾਂ ਨੇ, ਨਵੀਂ ਵਰਗੀ ਬਣਨੀ। ਹਾਂ, ਸਾਡੇ ਕੋਲੇ ਮਤਲਬ ਗੁਰਦੁਆਰਾ ਸਾਹਿਬ ਦੀ ਭੱਠੀਆਂ ਹੈਗੀਆਂ ਜੋ ਲੰਗਰ 'ਚ ਵਰਤੀ ਜਾਂਦੀਆਂ। ਸੋ ਪਹਿਲਾਂ ਹੁਣ ਭੱਠੀਆਂ ਦੇ ਕੰਮ ਕਰਦੇ ਆ, ਉਸ ਤੋਂ ਬਾਅਦ ਫਿਰ ਸਵੇਰ ਤੇ ਅਸੀਂ ਨੇ ਉਗਰਾਹੀ ਦਾ ਕੰਮ ਸ਼ੁਰੂ ਕਰਨਾ।
ਹਾਂ, ਪੁੱਛ ਲਾ ਕਿ ਵੀ ਰੋਟੀ ਵਾਲੀਆਂ ਭੱਠੀਆਂ ਵਾਲੀ ਵਰਕਸ਼ਾਪ ਹੈ।
ਫਿਰ ਜਿਵੇਂ ਜਿਵੇਂ ਬੈਕਗ੍ਰਾਉਂਡ ਅਸੀਂ ਦਿੰਦੇ ਰਹਾਂਗੇ, ਸੋ ਸਾਰਾ ਬਲੌਗ ਦੇ ਨਾਲ ਤੁਹਾਨੂੰ ਆਪਾਂ ਦੱਸਦੇ ਰਹਾਂਗੇ। ਕਿ ਖੜਾ ਤੋਂ ਕੱਟੀ ਇੱਥੇ ਦੇ ਲਾਲ ਝਾਲੇ ਤਾਂ ਨਾਮ ਨੇ ਹਨਾ, ਲੱਖਾ ਰਾਮ ਤੇ ਦੇਖ ਲੈ ਕਿ ਕੀ ਨਾਮ ਬਣ ਗਿਆ। ਸੋ ਪਹੁੰਚ ਚੁੱਕੇ ਹਾਂ ਜੀ ਲੱਖਾ ਰਾਮ ਦੀ ਮਾਨ। ਕੱਢਦੇ ਦੋ ਗੱਡੀਆਂ ਆਈਆਂ ਨੇ ਜੀ, ਇਹ ਚ ਭੱਠੀ ਲਿਆਣੀ ਹੈ, ਇਹ ਚ ਮੈਂਬਰ ਆਏ ਆ ਸਾਰੇ।
ਲਓ ਜੀ ਮਿੱਤਰੋ, ਅਸੀਂ ਕਰੀਏ ਆਹ ਵਾਲੀ ਭੱਠੀ ਪਸੰਦ ਤੇ ਜਿਹੜੀ ਦੂਜੀ ਆਪਣੀ ਨਾਲ ਲੈ ਕੇ ਆਏ ਤੇ ਇਹ ਸਾਰੀ ਫਿਰ ਦੂਜੇ ਤੋਂ ਸਕ੍ਰੈਪ 'ਚ ਜਾ ਰਹੀ ਹੈ ਕਿਵੇਂ? ਅੱਛਾ ਠੀਕ ਹੈ, ਉਹ ਭੱਠੀ ਜਿਹੜੀ ਪਹਿਲਾਂ ਵਾਲੀ ਸੀ ਸਾਡੀ ਲੰਗਰ ਦੀ, ਮਤਲਬ ਉਹ ਹੁਣ ਸਕ੍ਰੈਪ 'ਚ ਜਾ ਰਹੀ ਹੈ, ਇਹ ਹੁਣ ਚੈੱਕ ਹੋ ਰਹੀ ਹੈ। ਅੱਛਾ ਵੀਰ, ਇਹਦੀ ਕੀ ਕੀ ਕੁਆਲਿਟੀ ਕੀ ਹੁੰਦੀ ਹੈ ਇਹਦੀ?
ਕੁਆਲਿਟੀ ਵੀਰੇ ਦੇਖੋ, ਮਤਲਬ ਜੇ ਮਤਲਬ ਰੋਟੀ ਪਕਾਉਂਦੇ ਆ, ਮਤਲਬ ਫੁੱਕਦੀ ਨਹੀਂ ਹੈਗੀ ਰੋਟੀ।
ਠੀਕ ਹੈ, ਹੈਵੀ, ਪੂਰੀ ਹੈਵੀ ਬਣੀ ਵੀ ਹੈ।
ਪੂਰੀ ਹੈਵੀ ਬਣੀ ਹੋਈ ਹੈ, ਤਿੰਨ ਸੂਤ ਦੀ ਮੋਟੀ ਪਲੇਟ ਆ।
ਪੇਚਕਸ
ਅੱਛਾ, ਇਹਦੀਆਂ ਅੰਕਲ ਆ ਜਿਹੜਾ ਆਹ ਮਤਲਬ ਆ ਇਹਦੇ ਚ ਬਲਦੀ ਅੱਗ ਬਲਦੀ, ਇਹ ਵੀ ਬੜੀਆਂ ਦੂਈਆਂ ਦੂਈ ਭੱਠੀ ਨਾਲੋਂ?
ਹਾਂ, ਉਹਦੇ ਬੜੀ ਹੈ।
ਅੱਛਾ, ਉਹਦੇ ਨਾਲ ਤੇ ਬੜੀ ਆ ਇਹ।
ਉਹ ਤਿੰਨ ਫੁੱਟ ਦੀ, ਇਹ ਸਾਢੇ ਤਿੰਨ ਫੁੱਟ ਲੰਬੀ ਹੈ।
ਇਹ ਫਿਰ ਸਿਲੰਡਰ ਵੀ ਛੇਤੀ ਜਾਇਆ ਕਰੂਗੀ ਇਹ ਨਾ?
ਨਾ ਨਾ ਨਾ, ਇੱਕ ਕੁਇੰਟਲ ਦੀ ਆਟੇ ਦੀ ਗਾਰੰਟੀ ਹੋਈ ਇੱਕ ਸਿਲੰਡਰ ਨਾਲ।
ਅੱਛਾ, ਇੱਕ ਕੁਇੰਟਲ ਆਟੇ ਨੂੰ ਇੱਕ ਸਿਲੰਡਰ ਲੱਗਿਆ ਕਰੂ। ਠੀਕ ਹੈ ਠੀਕ ਹੈ ਠੀਕ ਹੈ। ਆਪਣਾ ਕਿੰਨਾ ਜਾਂਦਾ ਜੀ ਇੱਕ ਦਿਨ ਦਾ?
ਆਪਣੇ ਇੱਕ ਦਿਨ ਦਾ ਡੇਢ ਕੁਇੰਟਲ, ਡੇਢ ਦੋ ਢਾਈ ਕੁਇੰਟਲ ਲੱਗ ਜਾਂਦਾ ਆਪਣਾ।
ਡੇਢ ਕੁਇੰਟਲ ਜਾਂਦਾ। ਹਾਂ, ਇੰਨਾ ਕੁ ਤਾਂ ਲੱਗ ਜਾਂਦਾ ਘੱਟੋ ਘੱਟ। ਚੱਲ ਜਣੀ ਐ ਤਾਂ ਸੇਕ ਘੱਟ ਵੀ ਕਰ ਲੈ ਚਾਹੇ, ਵੈਸੇ ਵੀ ਹੁਣ ਸਾਰਾ
ਉਹਦਾ ਜਿੰਨਾ
ਜਿੰਨਾ ਮਰਜ਼ੀ ਇਹ
ਕੁਝ ਫਰੈਸ਼ ਹੋ ਜਾਣਾ।
ਮਰਜ਼ੀ ਕਰ ਲਾ।
ਤਖਾਨਾ ਚਲਾ ਕੇ ਉਹਨੂੰ ਕੋਈ
ਠੀਕ ਹੈ ਠੀਕ ਹੈ ਜੀ।
ਇਹਦੀ ਤਵੀ ਹੈ ਜਿਹੜੀ ਕੱਲੀ ਤਵੀ ਉਹ,
ਅੱਛਾ, ਹੋਰ ਕੀ ਕੁਝ ਬਣਾਉਂਦੇ ਹੋ ਜੀ ਤੁਸੀਂ?
ਜ਼ਿਆਦਾ ਤਾਂ ਇਹੀ ਭੱਠੀਆਂ ਚੱਲਦੀਆਂ ਜੀ।
ਭੱਠੀਆਂ ਦਾ ਹੀ ਚੱਲਦਾ ਕੰਮ। ਠੀਕ ਹੈ ਜੀ।
ਇਹ ਤਵੀ ਕਿੰਨੇ ਕਿਲੋ ਦੀ ਹੈ ਜੀ?
ਇਹ ਚੁਰੰਜਾ ਕਿਲੋ ਦੀ ਪਲੇਟ ਹੈ ਜੀ।
ਚੁਰੰਜਾ ਕਿਲੋ ਦੀ
ਅੱਛਾ, ਚੁਰੰਜਾ ਕਿਲੋ ਦੀ ਆਹ ਵਾਲੀ ਤਵੀ ਜਿਹੜੀ ਆ ਬਾਈ ਆਹ ਕੁੰਡੇ ਵਾਲੀ ਦੇਖ ਰਹੇ ਆ। ਠੀਕ ਹੈ,
ਔਰ ਪਿੱਤਲ ਦੇ ਰੈਗੂਲੇਟਰ ਲਾਉਣ ਲੱਗਿਆ ਮੈਂ ਕਿਹਾ, ਪਿੱਤਲ ਦਾ ਲਾਉਣ ਲੱਗਿਆ ਰੈਗੂਲੇਟਰ।
ਬਸ ਲੰਗਰ 'ਚ ਜਾਣਾ ਜੀ। ਹਾਂ ਹਾਂ, ਬਿਲਕੁਲ ਬਿਲਕੁਲ ਜੀ। ਇਹ ਤੋਂ ਵੀ ਵੱਡੇ ਸਾਈਜ਼ ਬਣਾਉਣੇ ਹੀ ਹੋਰ ਜਾਂ?
ਬਣਾ ਲਓ, ਜਿੰਨੀ ਚਾਹੇ ਮਰਜ਼ੀ ਬਣਾ ਲਓ, ਚੜਾਈ ਵਧੂਗੀ, ਲੰਬਾਈ ਇੰਨੀ ਹੋ ਰਹਿੰਦੀ ਹੁੰਦੀ ਹੈ।
ਅੱਛਾ ਅੱਛਾ, ਚੜਾਈ ਵੱਧ ਜਾਂਦੀ।
ਹਾਂ, ਚੜਾਈ ਵੱਧ ਜਾਂਦੀ ਹੈ ਜੀ।
ਚੜਾਈ ਵਧੂਗੀ, ਲੰਬਾਈ ਹੈ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ।
ਉਹ ਪਿੰਡ 'ਚ ਵੇ ਕਿਸੇ ਘਰਾਂ ਭੇਜਣੀ ਆ, ਉਹ ਜਾਣੀ ਨਹੀਂ ਹੈਗੀ। ਉਹ ਅੱਸੀ
ਹਾਂ ਹਾਂ,
ਉਹ ਮਤਲਬ
ਕਿਲੋ ਦੇ ਪਲੇਟ ਪਲੇਟ ਹੋ ਜਾਣੀ ਹੈ ਜੀ ਉਹ।
ਬਿਲਕੁਲ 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 ਬਿਲਕੁਲ, ਸਮਝ ਗਿਆ ਤੁਹਾਡੀ ਗੱਲ।
ਘਰਾਂ ਨਹੀਂ ਜਾਣੀ ਕਿਸੇ ਦੇ ਉਹ
ਤੁਹਾਨੂੰ ਚੀਜ਼ ਐਨ ਵਧੀਆ ਦਊਂਗੇ, ਯਾਦ ਕਰੋਗੇ ਲੈ ਕੇ ਜਾਓਗੇ।
ਯਾਰ। ਮਤਲਬ ਸਾਡੇ ਸਾਡੇ ਏਰੀਏ ਦਾ ਤੁਹਾਡਾ ਹੀ ਉਧਰ ਦਾ ਨਾਂ ਚੱਲਦਾ
ਹੂੰ,
ਦਸ ਸਾਲ ਦੀ ਗਾਰੰਟੀ ਹੈ ਵੀਰੇ,
ਮੋਰਿੰਡੇ ਦਾ।
ਨਾ ਨਾ ਬਿਲਕੁਲ, ਦੇਖ ਲਓ ਆਏ ਵੀ ਅਸੀਂ ਕਿੱਥੋਂ ਆ।
ਦਸ ਸਾਲ ਕਿਤੇ ਨਹੀਂ ਜਾਂਦੀ ਹੈਗੀ।
ਅਸੀਂ ਆਏ ਵੀ ਸਪੈਸ਼ਲੀ ਆਏ ਆ ਇੰਨੀ ਦੂਰ।
ਆ ਲਓ ਜੀ, ਇਹ ਸਿਲੰਡਰ 'ਚ ਕਿਲੋ ਗੈਸ ਹੈ, ਕਿਲੋ ਗੈਸ ਗੱਲ ਚੱਲ ਰਹੀ ਹੈ।
ਅੱਛਾ ਜੀ, ਠੀਕ ਹੈ ਜੀ।
ਇੱਕ ਕਿਲੋ ਗੈਸ ਤੋਲੀ ਹੋਈ ਹੈ ਇਹਦੇ 'ਚ।
ਕਰਿਓ ਮਾੜਾ ਜਿਹਾ ਕਿ ਪ੍ਰੈਸ਼ਰ ਦਾ ਵਧਾਇਓ ਇਹਦਾ।
ਪ੍ਰੈਸ਼ਰ ਵਧਾ ਦਿੰਦੇ ਹਾਂ ਜੀ।
ਅੱਛਾ, ਮੈਂ ਨਵਾਂ ਸਿਲੰਡਰ ਖੋਲ ਦਿੰਦਾ ਜੀ,
ਅੱਛਾ, ਸਿਲੰਡਰ ਦੂਆ ਲੱਗੂ ਫਿਰ।
ਨਵਾਂ ਲਾ ਦਿੰਦੇ ਬਾਈ,
ਖਾਲੀ ਹੈ ਨਾ ਇਹ,
ਹਾਂ,
ਉਹ ਸਿਲੰਡਰ ਖਾਲੀ ਆ ਦੂਆ।
ਖਾਲੀ ਹੈ ਸਿਲੰਡਰ ਉਹ।
ਭੱਠੀ ਵੀ ਨਿੱਘਰ ਹੈ, ਨਾਲੇ ਫਿਰ ਗਰਮ ਹੋਈ ਵੀ ਕਿਰਾ ਉਹਨੇ ਆਪਣਾ ਅਸਰ ਆਪੇ ਦਿਖਾਈ ਦੇ।
ਹੂੰ ਇੱਕ ਤਵੀ ਬਹੁਤ ਭਾਰੀ ਹੈ ਨਾ, ਗਰਮ ਹੋਈ ਵੀ ਨੇ ਉਹ
ਹਾਂ, ਉਹ ਤਵੀ ਤਵੀ ਸੌਰੀ।
ਤਿੰਨ ਸੂਤ ਦੀ ਪਲੇਟ ਆ
ਬਹੁਤ।
ਚਾਰ ਮਿੰਟ 'ਚ ਗਰਮ ਹੋ ਜਾਣੀ ਹੈ ਜੀ।
ਨਾ।
ਹਾਂ, ਚਾਰ ਮਿੰਟ ਚ ਗਰਮ ਹੋਣ ਦੀ ਗਾਰੰਟੀ ਹੈ।
ਜਦ ਤੱਕ ਉਹਨਾਂ ਦੇ ਹਲੇ ਆਟਾ ਨਹੀਂ ਗੁੰਨੋ ਹੋਇਆ ਕਰਨਾ, ਜਦ ਨੂੰ ਭੱਠੀ ਆਪਣੀ ਗਰਮ ਵੀ ਹੋ ਜਾਏ, ਆਹ ਤਵੀ ਗਰਮ ਵੀ ਹੋ ਜਾਇਆ ਕਰਨੀ ਹੈ।
ਇਹ ਸਫਾਈ ਸਫੂਈ ਕਰਨੇ ਵਾਸਤੇ ਤਾਂ ਕੋਈ ਦੱਸ ਦਿਓ ਮਾੜਾ ਜਿਹਾ ਸਾਨੂੰ ਜੁਗਾੜ ਜਿਹਾ।
ਹਾਂ,
ਬੁਰਸ਼ ਬਰਸ਼ ਨਹੀਂ ਵੱਜਿਆ ਕੋਈ ਕਿਆ ਕੋਈ?
ਹਾਂ
ਕਿ ਤਾਰ ਵਾਲਾ ਬੁਰਸ਼ ਚੱਲੂ ਇਹਦੇ ਚ?
ਸਫਾਈ ਵੀਰੇ ਬਸ ਉਹ ਪਿਛਲੇ ਪਾਸੇ ਦੋ ਨਟ ਲੱਗੇ ਹੋਏ ਆ,
ਹਾਂ
ਹਾਂ
ਮਤਲਬ ਕਲਿੱਪ ਲੱਗਿਆ ਹੋਇਆ, ਕਲਿੱਪ ਖੋਲ ਲੋ,
ਹਾਂ,
ਹਾਂ,
ਉਹ ਖੁੱਲ ਜਾਂਦਾ ਪਿੱਛੇ ਵਾਲਾ।
ਕਿਹੜਾ?
ਉਹ ਪਿੱਛੇ ਲੱਗਿਆ ਨਹੀਂ ਹੋਇਆ, ਉਹ ਕ- ਬਾਲ ਲੱਗੇ ਪਏ ਜਿਹੜੇ, ਉਹ ਖੁੱਲ
ਹਾਂ ਹਾਂ, ਦੱਸ ਦੀ
ਠੀਕ
ਜਾਂਦੇ ਆ।
ਮਾੜਾ ਸਾਨੂੰ, ਸਮਝਾ ਦੀ ਇੱਕ ਵਾਰੀ।
ਠੀਕ ਹੈ।
ਪਤਾ ਕੀ ਹੈ ਯਾਰ, ਪਈ ਚੀਜ਼ ਹੁਣ ਜਿਹੜੀ ਤਾਂ ਦੂਏ ਤੀਏ ਦਿਨ ਵਰਤ ਹੁੰਦੀ ਆ, ਠੀਕ ਆ, ਉਹ ਤਾਂ ਚੱਲੀ ਜਾਂਦੀ ਆ।
ਹੂੰ ਹੂੰ
ਜਿਹੜੀ ਹੁਣ ਮਹੀਨਾ ਮਹੀਨਾ ਡੇਢ ਮਹੀਨਾ ਲੰਘ ਜਾਂਦਾ ਪਈ ਨੂੰ, ਫਿਰ ਉਹ 'ਚ ਆਟਾ ਉਟਾ ਜੰਮ ਜਾਂਦਾ, ਗਰਦ ਜੰਮ ਜਾਂਦਾ।
ਹਾਂ ਹਾਂ, ਉਹ ਚ ਬਣ ਜਾਂਦਾ, ਉਹ ਚ।
ਉਹ ਸਫਾਈ
ਨਾ ਨਾ, ਇਹ ਜਦ ਮਰਜ਼ੀ ਚਲਾ ਲਈ ਤੇ ਅੱਖਾਂ ਬੰਦ ਕਰਕੇ ਚਲਾ ਲਈ, ਬੰਦ ਨਹੀਂ ਹੋਊਗੀ।
ਨੈਣਾ ਦੇ ਵੀ ਸਾਲ ਬਾਅਦ ਜਾਂਦੇ ਆ, ਉੱਕੜੇ ਚਲਾ ਲੈਂਦੇ ਆ।
ਅੱਛਾ ਜੀ।
ਅੱਛਾ ਜੀ,
ਸਾਲ ਬਾਅਦ ਜਾਂਦੇ ਆ ਉੱਥੇ, ਨੈਣਾ ਦੇ ਵੀ ਦੋ ਗਈਆਂ ਹੋਈਆਂ।
ਠੀਕ ਠੀਕ। ਉਹਦੇ ਯਾਰ ਕਈ ਵਾਰ
ਠੀਕ ਹੈ। ਬਾ ਆਪਣੇ ਵੀ ਸਾਲ ਬਾਅਦ ਆਪਣੇ ਪਰ ਵਿੱਚ ਚੱਲ ਚੱਲੀ ਜਾਊਗੀ।
ਨਾ ਨਾ, ਇਹ ਨਹੀਂ ਹੁੰਦਾ।
ਆਪਣੇ ਪਿੰਡ
ਆਹ ਦੇਖੀ ਹਾਲ ਫੁੱਲ ਤੇ ਚੱਲੂਗੀ, ਐ ਚੱਲੂਗੀ।
ਹੂੰ, ਇੱਕ ਬਰੋਬਰ ਆ ਕੰਮ।
ਇੱਕ ਵਾਰ ਤਾਂ ਇਹਨੇ ਐ ਚੱਲਣਾ, ਫਿਰ ਬਾਅਦ ਮੈਂ ਹੌਲੀ ਹੌਲੀ ਫਿਰ ਤਾਂ ਇੱਕ ਸਪੀਡ ਪਰ ਚੱਲਣੀ ਆ ਇਹ।
ਸਿਲੰਡਰ ਖਾਲੀ ਹੈ ਨਾ, ਫਿਰ ਤਾਂ ਫਿਰ ਤਾਂ ਇੰਨੀ ਨਹੀਂ ਚੱਲਣੀ ਤੁਹਾਡੀ।
ਆ ਫਿਰ ਤਾਂ ਹੌਲੀ ਚੱਲੂਗੀ।
ਉਹ ਜਾਂ ਪਲੇਟ ਗਰਮ ਹੋ ਗਈ, ਫਿਰ ਇੰਨੀ ਇੰਨੀ ਕੁ ਚੱਲਣੀ ਆ।
ਫਿਰ ਤਾਂ ਆ ਦੇਖੋ, ਫਿਰ ਫਿਰ ਤਾਂ ਇੰਨੀ ਨਹੀਂ ਚੱਲਣੀ ਯਾਰ, ਇੱਕ ਵਾਰੀ ਪਲੇਟ ਗਰਮ ਹੋ ਗਈ ਫਿਰ ਆਪਣੇ ਆਪ।
ਬਸ ਫਿਰ ਫਿਰ ਆਪਣੇ ਆਪੇ ਟਾਈਮ ਵੱਧ ਜਾਣਾ ਇਹਦਾ, ਨਾਲੇ ਉਹ ਵੀ ਤਵੀ ਵੀ ਭਾਰੀ ਹੈ,
ਹਾਂ ਜੀ,
ਹੂੰ
ਇੱਕ ਵਾਰ ਹੀਟ ਫੜ ਲਈ ਉਹਨੇ। ਬਸ ਠੀਕ ਹੈ ਜੀ।
ਠੀਕ ਹੈ ਜੀ, ਕਰ ਦਿਓ।
ਕਿੰਨੇ ਦੀ ਇਹ?
ਬਾਈ ਤੇਰਾਂ ਹਜ਼ਾਰ ਰੁਪਇਆ ਕਹਿੰਦਾ।
ਇਹਦਾ ਕੀ ਰੇਟ ਰੂਟ ਹੈ ਜੀ ਹੁਣ?
ਇਹ ਤੇਰਾਂ ਹਜ਼ਾਰ ਦੀ ਹੈ ਜੀ ਇਹ।
ਕੋਈ ਮਾੜਾ ਮੋਟਾ ਲੰਗਰ ਵਾਸਤੇ ਰਹਿਤ ਵੈਤ ਹੁਣ
ਕੋਈ ਨਹੀਂ, ਲਾ ਦਿੰਦੇ ਆ ਕੋਈ
ਕਰ ਦਿਓ ਜਾਇਜ਼।
ਉਹ ਵੀ ਦੇਖੋ ਫਿਰ ਵੀਰੇ ਟੋਲ ਤੇ ਕਿੰਨੇ ਕਿੱਲੋ ਕਿਵੇਂ ਹੁੰਦੀ ਹੈ।
ਹਾਂ, ਆਪਣੇ ਵਾਲਾ ਵੀ ਦੇਖੋ ਸਕ੍ਰੈਪ ਚ ਕਿੰਨੇ ਦਾ ਜਾ ਰਿਹਾ ਉਹ।
ਰੋਲ ਲਾਉਂਦੇ ਆ ਕਿੰਨੇ ਕਿੱਲੋ ਦੀ ਆ।
ਹਲੋ ਚਾਹੇ
ਯਾਰ, ਤੈਨੂੰ ਕਹਿ ਤਾ ਵੀ ਹੈਵੀ ਹੈ, ਕੋਈ ਗੱਲੇ ਨਹੀਂ ਹੈਗੀ।
ਨਾ ਨਾ, ਠੀਕ ਹੈ ਜੀ।
ਜੇ ਤਾਂ ਉੱਪਰਲਾ ਬ੍ਰਾਂਡ ਆ ਉਹ ਦਿਖਾ ਦਿਓ
ਅੱਛਾ, ਹੋਰ ਤੁਸੀਂ ਕੀ ਕੀ ਕੱਲੀਆਂ ਕੱਲੀਆਂ ਭੱਠੀ ਬਣਾਉਂਦੇ ਆ?
ਦੇਖੋ, ਤੁਸੀਂ ਮੈਨੂੰ ਕੁਝ ਨਹੀਂ ਕਿਹਾ, ਮੈਂ ਤੁਹਾਨੂੰ ਤਵੀਆਂ ਸਾਡਾ ਨਾ ਵੈਲਡਿੰਗ ਦਾ ਕੰਮ ਜ਼ਿਆਦਾ ਹੈ,
ਅਭੀ ਰਿਪੇਅਰ ਕਰਦੇ ਹੋ ਜ਼ਿਆਦਾਤਰ?
ਰਿਪੇਅਰ ਜੋ ਮਰਜ਼ੀ ਲਿਆਓ।
ਠੀਕ ਹੈ ਜੀ।
ਦੇਖੋ, ਮੈਂ ਗੁਰੂ ਘਰ ਦੇ ਪੈਸੇ ਆ, ਨਜਾਇਜ਼ ਖਰਾਬ ਨਹੀਂ ਕਰਦਾ ਹੈਗਾ।
ਹਾਂਜੀ, ਬਿਲਕੁਲ ਬਿਲਕੁਲ।
ਜੇ ਰਿਪੇਅਰ ਹੋਣ ਜੋਗੀ ਹੁੰਦੀ, ਮੈਂ ਰਿਪੇਅਰ ਕਰ ਦੇਣੀ ਸੀ ਉਹਦੀ।
ਠੀਕ ਹੈ ਜੀ।
ਦੇਖੋ, ਆਪਾਂ ਹੈਗੇ ਗੁਰੂ ਘਰ ਦੇ
ਨਹੀਂ, ਹੁਣ ਤੁਹਾਡੇ ਨਾਲ ਜੁੜ ਗਏ ਆਪਾਂ, ਅੱਗੇ ਵਾਸਤੇ ਕੁਝ ਵੀ ਹੋਣਾ ਚਾਹੀਦਾ ਇਹਦੀ ਰਿਪੇਅਰ।
ਆ ਬਸ।
ਇਹਦੀ ਹੁਣ ਕਿੰਨਾ ਟਾਈਮ ਸਾਨੂੰ ਛੇੜਨ ਦੀ ਲੋੜ ਨਹੀਂ ਇਹਨੂੰ?
ਇਹਨੂੰ ਤੁਹਾਨੂੰ ਅੱਖਾਂ ਮੀਚ ਕੇ ਚਲਾਈ ਚਲੋ ਬਸ।
ਠੀਕ ਹੈ,
ਹਾਂ, ਮੇਰੀ ਪੂਰੀ ਗਾਰੰਟੀ ਹੈ।
ਬਸ ਠੀਕ ਹੈ।
ਹਾਂ, ਮੈਨੂੰ ਦੇਖੋ, ਮੈਨੂੰ ਉਰੇ ਮੁਲਾਜ਼ਮ ਆ ਮੈਂ, ਪੰਤਾਲੀ ਸਾਲ ਹੋ ਗਏ ਮੈਨੂੰ ਉਰੇ ਕੰਮ ਕਰਦੇ ਨੂੰ।
ਉਹ ਇਹਦੀ ਮੇਨ ਸੰਭਾਲ ਕਰਨੀ ਕੀ ਹੈ ਇਹਦੀ? ਹਾਂਜੀ। ਨਹੀਂ, ਤੁਹਾਡਾ ਅਸੀਂ ਨਾ ਪਿੱਛੋਂ ਬਾਜ਼ਾਰ 'ਚ ਅਸੀਂ ਜਦ ਬੜੇ ਆ, ਉਹ ਉਹ ਉੱਥੋਂ ਹੀ ਪਤਾ ਲੱਗ ਗਿਆ ਸਾਨੂੰ ਵੀ।
ਮੈਂ ਦੱਸਦਾ ਤੁਹਾਨੂੰ ਜੀ, ਮੈਂ ਮੈਂ ਦੱਸਦਾ ਮੈਂ ਪੰਤਾਲੀ ਸਾਲ ਕੋਈ ਮੁਲਾਜ਼ਮ ਇੱਕ ਦੁਕਾਨ ਤੇ ਕੱਟ ਨਹੀਂ ਸਕਦਾ ਜੀ।
ਬਿਲਕੁਲ ਬਿਲਕੁਲ ਜੀ,
ਮੈਂ ਨੌਕਰ ਸਮਝ ਕੇ ਕੰਮ ਨਹੀਂ ਕਰਦਾ, ਨੌਕਰ ਮਾਲਕ ਸਮਝ ਕੇ ਕੰਮ ਕਰਦਾ।
ਮਾਲਕ ਸਮਝ ਕੇ ਆਪਾਂ।
ਮਾਲਕ ਮੇਰਾ ਦੂਆ ਮੁੰਡਾ, ਮੇਰਾ ਜਿਹੜਾ ਮੇਰਾ ਉਸਤਾਦ ਤਾਂ ਉਹਦੀ ਡੈਥ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ।
ਡੈਥ ਹੋਣ ਤੋਂ ਬਾਅਦ ਕੰਧ ਹੋਈ ਹੈ।
ਆਪਣਾ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਨੜਿਨਵੇਂ ਇੱਕ ਸੌ ਪੰਤਾਲੀ ਤਰਤਾਲੀ ਛੇ ਸੌ ਛਿਆਸੀ ਜੀ,
ਹਾਂ, ਨੜਿਨਵੇਂ ਇੱਕ ਪੰਤਾਲੀ।
ਦਿਲਪ੍ਰੀਤ, ਬਾਈਆਂ ਬਾਈਆਂ ਦਾ ਨੰਬਰ, ਦੁਕਾਨ ਦਾ ਐਡਰੈਸ ਪੂਰਾ ਦੇ ਦੀ
ਤਰਤਾਲੀ ਛੇ ਸੌ ਛਿਆਸੀ ਜੀ। ਹਾਂ,
ਪੂਰਾ ਜੀ ਪੂਰਾ।
ਐਨ ਫੁੱਲ।
ਮੇਰਾ ਤਾਂ ਵੀ ਦੇਖੋ, ਮੇਰੇ ਪਰ ਚੋਰੀ ਦਾ ਇਲਜ਼ਾਮ ਲਾ ਲਾ ਕੇ ਦੇ ਕਹਿੰਦਾ ਤੂੰ ਚੋਰੀ ਕਰਦਾ ਨਾਲ ਵਾਲਾ ਕਹਿੰਦਾ।
ਹੂੰ ਨਹੀਂ, ਚਲੋ ਨੀਤ ਸਿੱਧੀ ਚਾਹੀਦੀ ਹੈ ਜੀ।
ਮੈਂ ਵੀ ਦੇਖੋ ਗੁਰੂ ਘਰ ਦਾ, ਅੱਜ ਤੱਕ ਮੈਂ ਡਾਕਟਰ ਨੂੰ ਪੈਸਾ ਵੀ ਦਿੱਤਾ ਹੈ।
ਹਾਂਜੀ, ਨਾ ਮਹਾਰਾਜ ਤੰਦਰੁਸਤੀਆਂ ਦੇਵੇ।
ਇਹ ਹੇਰਾ ਫੇਰੀ ਨਹੀਂ ਕਰਨੀ ਜੀ, ਜਦ
ਨਾ ਨਾ, ਬਿਲਕੁਲ ਜੀ।
ਆ ਲੈ ਵੀਰੇ।
ਨਹੀਂ, ਤੁਸੀਂ ਵੀ ਬਹੁਤ ਸੋਹਣਾ ਮਾਣ ਤਾਣ ਕਰਤਾ ਜੀ, ਤੁਹਾਡਾ ਸ਼ੁਕਰੀਆ, ਧੰਨਵਾਦ।
ਹੇਰਾ ਫੇਰੀ ਕਰੋਗੇ ਤਾਂ ਹੀ। ਹਾਂ ਜੀ, ਮੈਂ ਦੋ ਹਜ਼ਾਰ ਇੱਕ ਦਾ ਸ਼ੁਰੂ ਕਰ ਰਿਹਾ ਬਣਾਉਣਾ, ਦੋ ਹਜ਼ਾਰ ਇੱਕ ਦੀ ਸ਼ੁਰੂ ਕਰੀ ਹੋਈ ਹੈ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਭਾਈ ਬਾ ਮਿੱਤਰੋ, ਆਪਾਂ ਤੁਹਾਨੂੰ ਨੰਬਰ ਦੱਸ ਦਿੰਦੇ, ਜੇ ਕਿਸੇ ਵੀਰ ਨੇ ਕਿਸੇ ਲੰਗਰ ਵਾਸਤੇ ਕੋਈ ਭੱਠੀ ਤਿਆਰ ਕਰਵਾਉਣੀ ਹੈ। ਮੋਰਿੰਡੇ ਸ਼ਹਿਰ 'ਚ ਖੜੇ ਹਾਂ ਅਸੀਂ,
ਰੱਖਾ ਰਾਮ ਦੀ
ਰੱਖਾ ਰਾਮ ਧੀਮਾਨ ਗੈਸ ਵੈਲਡਿੰਗ ਦੀ ਪੁਰਾਣੀ ਦੁਕਾਨ ਆ ਬਾਈ। ਆਹ ਫੋਨ ਨੰਬਰ ਹੈ। ਆ ਛਾਪੀਆਂ ਵੀ ਆ ਇੱਥੇ ਭੱਠੀਆਂ, ਠੀਕ ਹੈ। ਇਹਨਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਖਾਸ ਕਰਕੇ ਪਿੰਡ ਵਾਲਿਆਂ ਨੂੰ। ਛੋਟੀਆਂ ਭੱਠੀਆਂ ਦੀ ਵੀ ਲੋੜ ਪੈਂਦੀ ਰਹਿੰਦੀ ਹੈ, ਹਨਾ ਵੀ ਹੈਪੀ?
ਮੋਥੀ ਰੱਖ ਲੈਣਾ ਆਪਣੇ
ਮਾ ਛੋਟੀ ਭੱਠੀ ਦੀ ਵੀ ਲੋੜ ਪੈਂਦੀ ਰਹਿੰਦੀ ਹੈ ਘਰ ਵਾਸਤੇ।
ਘਰ ਵਾਸਤੇ ਚਾਹੀਦੀ ਆ।
ਆ ਆ ਚੀਜ਼ਾਂ ਵੀ ਬਾਈ ਤਿਆਰ ਹੁੰਦੀਆਂ ਨੇ ਇੱਥੇ।
ਰੋਸਟਡ।
ਲੋ,
ਇਹ ਸ਼ਾਮ ਵਾਲੀ ਵੈਰਾਈਟੀ।
ਸ਼ਾਮ ਵਾਲੀ, ਸ਼ਾਮ ਵਾਲੀ, ਬਿਲਕੁਲ ਜੀ ਬਿਲਕੁਲ।
ਇਹ ਸ਼ਾਮ ਵਾਲੀ।
ਚਲੋ ਵੀ ਲਿਆਓ ਗੱਡੀ ਕੋਲ ਨੂੰ,
ਉੱਥੇ ਰਖਾ ਦੇਣੇ ਪਰ ਯਾਰ
ਉੱਥੇ ਹੀ ਰਖਾ ਦੇਣਾ, ਘਮਾਉਣਾ ਕਿਆ ਬਸ।
ਜਾਣਾ ਤਾਂ ਪਿੱਛੇ ਨੂੰ ਹੈ।
ਉਹ ਜਾਣਾ ਤਾਂ ਮੁੜਨਾ ਤਾਂ ਪਰਾਂ ਨੂੰ ਆਪਾਂ ਨੇ।
ਗੱਡੀ ਮੋੜ ਲੈ।
ਚੱਕ ਲਿਆ ਵੀਰਾ।
ਲਓ ਆ ਗੱਡੀ ਮੋੜੋ ਜੀ ਫਿਰ।
ਉਹ ਯਾਰ ਚੱਕ ਤਾਂ ਲਿਆਉਣੀ ਤੂੰ ਗੱਡੀ ਦਾ ਬੈਕ ਕਰ।
ਚਾਬੀ ਚਾਬੀ ਹਰਵਿੰਦਰ,
ਟਾਈਮ ਜਾਣਾ ਨਹੀਂ ਇੱਧਰ ਨੂੰ ਨਹੀਂ ਲੈਫਟ
ਸਿੱਧਾ ਹੋ ਗਿਆ, ਸਿੱਧਾ ਹੋ ਗਿਆ ਇੰਨੇ ਚ।
ਲੈ ਵੀ ਤਵੀ ਚੱਕੋ ਕਿਆ ਕਹਿੰਦਾ।
ਆ ਗਈ ਤਵੀ ਤਾਂ ਆ ਗਈ।
ਮੈਂ ਛੱਡ ਦਈ। ਨਾ ਨਾ ਕੋਈ ਨਹੀਂ।
ਉਹ ਚੱਕ ਲੈ ਸਟੈਂਡ
ਹੂੰ ਲੈ ਭਾਈ, ਤਵੀ ਵੀ ਆ ਗਈ, ਭੱਠੀ ਵੀ ਆ ਗਈ।
ਲੈ ਵੀ ਪੱਠੀ ਚੱਕੋ।
ਬਾਕੀ ਸਮਾਨ ਆਪਾਂ ਉੱਥੇ ਤੋਂ ਰਾਜਪੁਰੇ ਤੋਂ ਲਈ ਜਾਵਾਂਗੇ ਹਨਾ।
ਹਾਂ, ਰਾਜਪੁਰੇ ਤੋਂ ਬਾਈ।
ਇਹ ਸਾਨੂੰ ਚੀਜ਼ਾਂ ਇਹ ਸਾਰੀਆਂ ਰਾਜਪੁਰੇ ਨਹੀਂ ਮਿਲਦੀਆਂ। ਇਹ ਸਪੈਸ਼ਲ ਉਹਦੇ ਨਾਮ ਤਾਂ ਬਾਈ ਦਾ ਅਸੀਂ ਸਪੈਸ਼ਲ ਤਾਂ ਕਰਕੇ ਇੱਥੇ ਪਹੁੰਚੇ ਮੋਰਿੰਡੇ ਸ਼ਹਿਰ 'ਚ। ਸਪੈਸ਼ਲ ਸੀਟਾਂ ਖੋਲ ਕੇ ਲਿਆਏ ਅੱਜ ਇਹਦੀਆਂ।
ਛੱਡੀ ਰੱਖ ਰੱਖੀ ਵੀਰੇ ਥੱਲੇ।
ਇਹ ਮੁੱਦੀ ਮਾਰਨੀ ਉੱਪਰ।
ਹੂੰ
ਐ ਫਿੱਟ ਕਰਕੇ ਦਊਂਗੇ, ਇਹਦੇ ਚ ਆਊਗੀ।
ਹੂੰ
ਬਸ ਹੋਰ ਹੈਗਾ ਯਾਰ।
ਲਓ ਜੀ, ਟਰਾਲੀ ਇੱਕ ਤਾਂ ਤਿਆਰ ਕਰਤੀ ਅੱਜ। ਤੇ ਆਹਾ ਆ ਕਿਹੜੀ ਆ ਤਾਂ ਇੱਕ ਇੱਕੇ ਪਾਉਣੀ ਹੈ ਜੀ ਤਰਪਾਲ ਵਾਸਤੇ, ਇਹਦੇ ਤੇ
ਆਦਾ ਬਹੁਤ ਬੜੀ ਆ ਬਸ, ਆਦਾ ਬਹੁਤ ਬੜੀ ਟਰੈਪ।
ਦੋ
ਦੋ ਡਬਲ ਪੈਣੀ ਹੈ। ਅੱਛਾ ਲਓ ਜੀ, ਸੇਵਾਦਾਰਾਂ ਦੀ ਟਰਾਲੀ ਹੋ ਰਹੀ ਹੈ ਤਿਆਰ।
ਤੇ ਮਾੜਾ ਜਿਹਾ ਉੱਪਰ ਪਾਇਆ ਤੈਨੂੰ।
ਤੇ ਆਹ ਅਮਨੀ ਵਾਲੀ ਟਰਾਲੀ ਕਰੀ ਇੱਕ ਤਿਆਰ, ਆਪਣੇ ਵਾਲੀ ਹੈ ਨਹੀਂ ਤੀ ਕਰਾਂ, ਉਹ ਹਲੇ ਚਾਚੇ ਕੋਲ ਗਈ ਵੀ ਹੈ ਬਾਸਮਤੀ ਦੀ। ਲਓ ਜੀ, ਵਧੀਆ ਬਣ ਜਾਣਾ ਸਿਸਟਮ। ਡਾਲਾ ਤਾਂ ਇਹਦਾ ਵੀ ਲੱਗਿਆ ਵਾ ਨਾ, ਆ ਵੀ ਫੱਟਾ ਇਹਦਾ ਤਾਂ ਨਹੀਂ ਖੁੱਲਣਾ।
ਨਹੀਂ ਨਹੀਂ, ਲੋੜ ਨਾ, ਉਹ ਤਾਂ ਠੀਕ ਹੈ ਇਹ।
ਠੀਕ ਹੈ, ਮੈਂ ਕਹਿੰਦਾ ਹਨਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂ ਹਾਂ, ਨਾਲੇ ਤਰਪਾਲ ਜੀ ਉੱਪਰ ਨੂੰ ਰਹਿੰਦੀ ਹੈ।
ਇੱਕ ਹੋਰ ਲਾ ਦੇਣਾ ਪੁੱਤ, ਇੱਕ ਹੋਰ ਲਾ ਦੇਣਾ ਉੱਪਰ ਨੂੰ।
ਹੈ ਜੀ ਹਾਂ, ਇੱਕ ਤਰਪਾਲ ਹੋਰ ਪੈ ਜਾਣੀ ਹੈ। ਤੇ ਦੋ ਟਰਾਲੀਆਂ 'ਚ ਰਹਿਣ ਦਾ ਪ੍ਰਬੰਧ ਕਰਨਾ ਇਸ ਵਾਰ। ਟਰਾਲੀ ਤਾਂ ਪੰਜ ਛੇ ਹੋ ਜਾਂਦੀਆਂ ਨਾ, ਇੱਕ ਆਟੇ ਵਾਲੀ ਹੋ ਜਾਣੀ ਹੈ, ਫਿਰ ਇੱਕ ਬਾਲਣ ਵਾਲੀ ਹੋ ਜਾਣੀ ਹੈ।
ਤਿੰਨ ਹੋਣਗੀਆਂ, ਇੱਕ ਆਟੇ ਵਾਲੀ, ਦੋ ਆ।
ਹਾਂ,
ਛੇ।
ਇੱਕ ਬਾਲਣ ਵਾਲੀ ਹੋ ਗਈ ਟਰਾਲੀ, ਇੱਕ ਆਟੇ ਵਾਲੀ ਹੋ ਗਈ ਆਪਣੀ, ਦੋ ਪੈਣੇ ਵਾਲੀਆਂ, ਚਾਰ ਟਰਾਲੀਆਂ ਤਾਂ ਇਹ ਹੋ ਗਈਆਂ। ਹੋਰ ਦੋ ਕਿਹੜੀਆਂ ਹੁਣ? ਇੱਕ ਦੋ ਹੋਰ ਹੁੰਦੀ ਹੈ, ਇੱਕ ਬੇਲ ਵਾਲੀ,
ਇੱਕ ਬੇਲ ਵਾਲੀ, ਇੱਕ ਟੈਂਕੀ।
ਗੇੜਾ ਦੇਣ ਵਾਸਤੇ ਹੁੰਦੀ
ਇੱਕ ਟੈਂਕੀ, ਛੇ ਛੇ ਜਾਂਦੀਆਂ ਨੇ ਹਨਾ।
ਛੇ।
ਹੂੰ
ਭਲਵਾਨੀ ਗੇੜਾ ਲਾਉਣਾ, ਦੋ ਖਾਲੀ ਲੈ ਕੇ ਜਾਣੀ।
ਖਾਲੀ ਲੈ ਕੇ ਜਾਣੇ ਆ। ਠੀਕ ਹੈ, ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ।